ਅਸੀਂ ਗੱਲ ਕਰਾਂਗੇ ਪੇਸ਼ੈਂਟ ਸੁਰਜੀਤ ਸਿੰਘ ਬਾਰੇ। ਜਿਹੜੇ ਸੁਰਜੀਤ ਸਿੰਘ ਪੇਸ਼ੈਂਟ ਨੇ, ਇਹ ਡਰਾਈਵਰੀ ਦਾ ਪੇਸ਼ੇ ਤੋਂ ਕੰਮ ਕਰਦੇ ਨੇ ਤੇ ਇਹਨਾਂ ਦਾ ਜਿਹੜਾ ਬਾਹਰ ਦਾ ਟੂਰ ਵਗੈਰਾ ਜਿਹੜਾ ਹੈ ਕਾਫੀ ਜ਼ਿਆਦਾ ਰਹਿੰਦਾ ਹੈਗਾ। ਜ਼ਿਆਦਾ ਡਰਾਈਵਿੰਗ ਹੋਣ ਦੇ ਕਾਰਨ, ਜ਼ਿਆਦਾ ਕਮਰ ਤੇ ਪ੍ਰੈਸ਼ਰ ਹੋਣ ਦੇ ਕਾਰਨ ਜਿਹੜਾ ਹੈਗਾ ਇਹਨਾਂ ਨੂੰ ਬਹੁਤ ਜ਼ਿਆਦਾ ਬੈਕ ਪੇਨ ਦੀ ਦਿੱਕਤ ਰਹਿਣ ਲੱਗ ਗਈ ਸੀਗੀ। ਇਹਨਾਂ ਨੇ ਕਿਸੇ ਤੋਂ ਵੀ ਇਦਾਂ ਨਾਰਮਲ ਪੁੱਛ ਕੇ ਮੈਡੀਸਿਨਸ ਖਾ ਲੈਂਦੇ ਸੀ ਜਾਂ ਕੋਈ ਪੇਨ ਕਿਲਰ ਲੈ ਲੈਂਦੇ ਸੀ। ਜਦੋਂ ਤੱਕ ਖਾਂਦੇ ਸੀ, ਉਦੋਂ ਤੱਕ ਇਹ ਬਿਲਕੁਲ ਠੀਕ ਸੀਗੇ। ਜਦੋਂ ਛੱਡ ਦਿੰਦੇ ਸੀ, ਫਿਰ ਉਵੇਂ ਹੋ ਜਾਂਦੇ ਸੀਗੇ। ਤੇ ਸਾਡੇ ਡਾਕਟਰ ਸ਼ਾਰਦਾ ਆਯੁਰਵੇਦਾ ਚ ਜਿਹੜਾ ਹੈ ਜਦੋਂ ਇਹਨਾਂ ਨੇ ਵਿਜ਼ਿਟ ਕੀਤਾ, ਅਸੀਂ ਇਹਨਾਂ ਦੀ ਸਾਰੀਆਂ ਜਿਹੜੀਆਂ ਪ੍ਰੋਬਲਮਸ ਪੁੱਛ ਕੇ, ਇਹਨਾਂ ਦੀ ਪ੍ਰੋਪਰ ਹਿਸਟਰੀ ਲੈ ਕੇ ਜਿਹੜੀ ਹੈਗੀ ਹੈ ਅੱਗੇ ਇਹਨਾਂ ਦਾ ਟ੍ਰੀਟਮੈਂਟ ਸ਼ੁਰੂ ਕੀਤਾ। ਇਹਨਾਂ ਨੂੰ ਬੇਸਿਕਲੀ ਸ਼ੈਟਿਕਾ ਪੇਨ ਡਾਇਗਨੋਜ਼ ਕੀਤਾ, ਤਾਂ ਜਿਹੜਾ ਇਹਨਾਂ ਦੇ ਲੈਗਸ ਦੇ ਵਿੱਚ ਦਰਦ ਜਾਂਦਾ ਸੀ ਬਹੁਤ ਜ਼ਿਆਦਾ, ਜਿਹੜੀ ਬੈਕ ਦੇ ਵਿੱਚ ਸਟਿਫਨੈਸ ਸੀਗੀ, ਤਾਂ ਉਹ ਬਿਲਕੁਲ ਠੀਕ ਹੋ ਗਈ ਹੈ। ਇਹਨਾਂ ਦੇ ਜਿਹੜੇ ਨੀਚੇ ਵਾਲੇ ਦੋ ਵਰਟੀਬਰਾ ਸੀ, ਉਹ ਕਿਸੇ ਵੀ ਰੀਜ਼ਨ ਕਰਕੇ ਜਿਵੇਂ ਪ੍ਰੈਸ ਹੋ ਜਾਂਦੇ ਆ, ਜ਼ਿਆਦਾ ਡਰਾਈਵਰੀ ਕਰਕੇ ਪ੍ਰੈਸ ਸੀਗੇ, ਤਾਂ ਹੁਣ ਇਹ ਬਿਲਕੁਲ ਠੀਕ ਨੇ। 5-6 ਮਹੀਨਿਆਂ ਤੋਂ ਸਾਡੇ ਡਾਕਟਰ ਸ਼ਾਰਦਾ ਆਯੁਰਵੇਦਾ ਤੋਂ ਮੈਡੀਸਿਨਸ ਖਾ ਰਹੇ ਸੀਗੇ। ਹੁਣ ਇਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਹੈਗੀ। ਆਪਣਾ ਨਾਰਮਲ ਜਿਹੜਾ ਹੈਗਾ ਇਹ ਡਰਾਈਵਰੀ ਦਾ ਕੰਮ ਵੀ ਕਰ ਰਹੇ ਨੇ ਤੇ ਨਾਰਮਲ ਰੂਟੀਨ ਜਿਹੜੀ ਹੈ ਆਪਣੀ ਚਲਾ ਰਹੇ ਨੇ। ਤੁਹਾਨੂੰ ਵੀ ਅਗਰ ਇੱਦਾਂ ਕਿਸੇ ਦੀ ਤਰ੍ਹਾਂ ਦੀ ਕੋਈ ਦਿੱਕਤ ਹੈਗੀ ਹੈ, ਸਰਵਾਈਕਲ ਦੀ ਹੈਗੀ ਹੈ, ਬੈਕ ਦੀ ਹੈਗੀ ਹੈ, ਤਾਂ ਤੁਸੀਂ ਸਾਡੇ ਡਾਕਟਰ ਸ਼ਾਰਦਾ ਆਯੁਰਵੇਦਾ 'ਚ ਜਿਹੜਾ ਵਿਜ਼ਿਟ ਕਰ ਸਕਦੇ ਹੋ।